ਪੂਰਾ ਵਲੌਗ ਬਣਾਉਂਦੀ ਇਹ ਤਾਂ।
ਠੀਕ ਠੀਕ ਲਾ ਲਈ ਭਾਈ, ਬਾਬੇ ਦੇ ਰੁਪਈਏ ਦੇਣੇ ਨੇ ਅਸੀਂ ਨੇ ਸੱਚ, ਸਮਾਨ ਬਾਬੇ ਦਾ ਇਹ।
ਕਿੰਨੇ ਦਾ ਲਾਇਆ ਨਾ
ਪਤਾ ਨਹੀਂ।
90 ਰੁਪਏ।
ਚਲੋ ਜੀ, ਹੋ ਗਏ ਲੈਸ।
ਨਾਲ ਦਾ ਹੀ ਆ।
ਆ ਪੀਲਾ ਜਿਹਾ ਠੀਕ ਹੈ ਇੱਕ।
ਇੱਕ ਆ ਪੀਲਾ ਜਿਹਾ ਦੇ ਦੇ।
ਉਹ ਗਬਲਾ, ਉਹ ਠੀਕ ਆ। ਉਹ ਗਬਲਾ ਦੇ ਗਬਲ।
ਉਹ ਨਹੀਂ ਵਧੀਆ।
ਉਹ ਨਹੀਂ ਵਧੀਆ ਹੈਗਾ।
ਇਹ ਇਹ ਆਹ ਠੀਕ ਆ।
ਆਹ ਲੈ ਲਾ। ਆਹ ਲੈ ਲੈ।
ਆਹ ਕਰ ਦੇ, ਆਹ ਲੈ ਲੈ। ਓਕੇ।
ਪੇਟੀ ਖਿਲਾ ਦੇ ਇਹਨੂੰ ਆਂਟੀ 10 ਰੁਪਏ ਦੀ।
ਨਾਮ ਲਿਖ ਦੇ ਇਹਦੇ ਉੱਤੇ।
ਲੱਖ ਦਾ ਤਾਂ ਬਾਬੇ ਦੇ ਲਿਖਾਵਾਂਗੇ।
ਆਹੋ।
ਸਿੰਘ ਲਿਖਾਵਾਂਗੇ।
ਮੈਂ ਕਹਿੰਦਾ ਮੇਰਾ ਲਿਖਿਆ ਜਾਊ।
ਤੇ ਆ ਜਾਣਾ ਬਾਬੇ ਨੂੰ ਜਾ ਕੇ ਕਰ ਵੀ ਦੱਸ ਦੇ।
ਉਹਦੇ ਵੀ ਸੇਮ ਹੀ ਲਿਖਿਆ।
ਉਹ ਤੇ ਇੱਥੇ ਲਾਲ ਲੱਖ ਦਾ ਤਾਂ ਲਿਖਾ ਲਈਏ।
ਆ ਇਹ ਤੇ ਕੀ ਲਿਖਿਆ?
ਇਹ ਤੇ ਪੀਰ ਜੀ ਲਿਖਿਆ।
ਆ ਉਹਦੇ ਲੱਖ ਦਾ ਤਾਂ ਲਿਖਿਆ।
ਇਹ ਤੇ ਲੱਖ ਦਾ ਤਾਂ।
ਕੀ ਲੱਖ ਲੱਖ?
ਲੱਖ ਦਾ ਤਾਂ।
ਲੱਖਾਂ ਦਾ ਹੀ ਦਾਤਾ ਉਹ ਲਾਲਾਂ ਵਾਲਾ ਬਾਬਾ। ਨਾਲ ਚਾਹੇ ਲਾਲਾਂ ਵਾਲਾ ਬਾਬਾ ਵਾਰੀ ਵੀਰ ਮਾੜਾ।
ਮਾੜਾ ਜਿਹਾ ਕਿ ਸਾਰਾ ਹੀ ਪਕਾਉਣਾ। ਚਾਦਰ ਲੈ ਲਈ ਆਪਾਂ ਨੇ, ਕੇਕ ਲੈ ਲਿਆ ਹੈ ਨੀ, ਗਲਾਸ ਕੌਲੀਆਂ ਲੈ ਲਈਆਂ। ਹੁਣ ਕੀ ਰਹਿ ਗਿਆ ਆਪਣਾ ਅਮਨਦੀਪ?
ਚਮਚੇ ਫੌਜਣ ਕਹਿੰਦੀ ਮੈਂ ਘਰੋਂ ਦੇ ਦੂੰਗੀ।
ਆਹੋ ਚੱਲ ਵਧੀਆ, ਜਿੰਨਾ ਕੁ ਬੱਚਤ ਹੁੰਦੀ ਹੈ ਬੱਚਤ ਵੀ ਕਰੋ।
ਵੀਡੀਓ ਬਣਾ।
ਵੀਡੀਓ ਜੀ ਫਿਰ। ਹਾਂ।
ਆਹੋ।
ਪੈਸੇ ਬਚਾਓ, ਵੀਡੀਓ ਬਣਾਓ।
ਹਾਂ, ਹੋਰ ਹੁਣ ਤੇ ਹੋਰ ਕੀ ਰਹਿ ਗਿਆ ਹੁਣ ਆਪਣਾ?
ਦਾਲਾਂ ਪਕੌੜੀਆਂ।
ਦਾਲਾਂ ਪਕੌੜੀਆਂ ਰਹਿ ਗਈਆਂ।
ਉਹ ਲੈ ਲੈਂਦੇ ਆ ਹੁਣ ਆਪਾਂ।
ਠੀਕ ਆ। ਘਰੇ ਲਾਈਟ ਵੀ ਨਹੀਂ ਹੈਗੀ।
3:45 ਹੋ ਗਏ
ਜੇ ਜਾਂਦੇ ਨੇ ਸਾਰੇ ਜਣੇ ਇਕੱਠੇ ਹੋ ਜਾਣਾ ਨਾ।
ਇਹ ਵੀਡੀਓ ਬਣਾਉਣ ਦਾ ਸਾਡਾ ਇਹੀ ਮਕਸਦ ਆ, ਸਾਰਿਆਂ ਨੂੰ ਪਤਾ ਚੱਲੇ ਵੀ ਬਾਬਿਆਂ ਦੇ ਜਾਣਾ, ਮੱਥਾ ਟੇਕੋ ਜਾ ਕੇ, ਸਲਾਮ ਦੁਆ ਕਰੋ ਬਾਬਿਆਂ ਦੇ।
ਸਾਰੀਆਂ ਸੁੱਖਾਂ ਬਾਹਰ ਆਉਂਦੀਆਂ ਨੇ।
ਹਾਂ। ਕਿਸੇ ਵੀ ਧਰਮ ਨੂੰ ਮੰਦਾ ਚੰਗਾ ਨਹੀਂ ਬੋਲਣਾ ਚਾਹੀਦਾ। ਜਿੱਥੇ ਤੋਂ ਜਾ ਜਾਂਦਾ ਉੱਥੇ ਜਾਓ।
ਜਾਓ। ਇਹਦਾ ਸਾਰੇ ਇੱਕੋ ਹੀ ਨੇ, ਇਹਦਾ ਉਹ ਬਣੇ ਹੋਏ ਨੇ ਬਹਾਨੇ, ਬਸ ਰੱਬ ਦਾ ਨਾਮ ਲਿਆ ਕਰੋ ਵੀ ਐ ਨਹੀਂ ਮਾੜਾ ਚੰਗਾ ਨਹੀਂ ਕਹਿਣਾ ਚਾਹੀਦਾ।
ਗੁਰਦੁਆਰਾ ਸਾਹਿਬ, ਮੰਦਿਰ, ਮਸਜਿਦ, ਜਿੱਥੇ ਵੀ ਜਾ ਹੁੰਦਾ ਜਾਓ।
ਸਾਰੇ ਕਿਤੇ ਜਾਂਦੇ, ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਜਿਹੜਾ ਕੁਛ ਮੰਗਦੇ ਉਹੀ ਕੁਛ ਮਿਲ ਜਾਂਦਾ ਹੈ।
ਇੱਥੋਂ ਲੈਣੇ ਆ ਬਣਾ।